ਰੁਪਈਆ ਰੁਪਈਆ ਦਸ ਦਸ ਰੁਪਏ ਕਮਾਉਣ ਵਾਸਤੇ ਅਸੀਂ ਸਾਰੀ ਦਿਹਾੜੀ ਸਾਰੀ ਦਿਹਾੜੀ ਬਹਿੰਦੇ ਹਾਂ, ਮਗਰ ਉਹ ਆਉਂਦੇ ਨੇ, ਇੱਕ ਮਿੰਟ 'ਚ ਬੋਰਾ ਚੱਕ ਕੇ ਲੈ ਜਾਂਦੇ ਨੇ, ਇੱਕ ਮਿੰਟ 'ਚ ਇਹ ਲੈ ਕੇ।
ਮੈਂ ਗਰਮੀਆਂ 'ਚ ਕਿੰਨੇ ਆਉਣਾ, ਗਰਮੀਆਂ ਦੇ ਵਿੱਚ ਆਪਾਂ ਵਿਹਲੇ ਬੈਠੇ ਹੁੰਦੇ ਆ, ਗਰਮੀਆਂ 'ਚ ਕੋਈ ਕੰਮ ਨਹੀਂ ਹੁੰਦਾ, ਸਿਰਫ ਤਿੰਨ ਚਾਰ ਮਹੀਨੇ ਦਾ ਕੰਮ ਹੁੰਦਾ ਵਾ। ਇਸ ਕਰਕੇ ਉਹ ਚੋਰਾਂ ਨੂੰ ਵੀ ਦਾਅ ਮਾਰਨ ਦਾ ਟਾਈਮ ਮਿਲਦਾ ਵਾ ਵੀ ਇਹ ਤਿੰਨ ਚਾਰ ਮਹੀਨੇ ਭੀੜ ਦੇ ਵਿੱਚ ਆਉਂਦੇ ਆ, ਭੀੜ ਦੇ ਵਿੱਚ ਹੀ ਕੰਮ ਹੋਣਾ ਇਹਦਾ।
ਪੂਰਾ ਹੌਜ਼ਰੀ ਦਾ ਗੜ੍ਹ ਹੈਗਾ ਔਰ ਸਾਰੇ ਹੀ ਦੁਕਾਨਦਾਰ ਪਰੇਸ਼ਾਨ ਹੈ ਇਸ ਚੀਜ਼ ਤੋਂ ਕਿ ਅ, ਅੱਖ ਝਪਕਣ ਨਹੀਂ ਦਿੰਦੇ, ਕਦੀ ਐਕਟਿਵਾ ਤੇ ਆਉਂਦੇ ਆ, ਬੋਰਾ ਚੱਕ ਕੇ ਅ, ਫਰਾਰ ਹੋ ਜਾਂਦੇ ਆ।
ਇਹ ਪਤਾ ਨਹੀਂ ਕਦੋਂ ਆਉਂਦੇ, ਕਦੋਂ ਸਮਝ ਨਹੀਂ ਆਉਂਦੀ। ਕਸਟਮਰ ਬਣ ਕੇ ਆਉਂਦੇ ਆ, ਸਮਾਨ ਚੋਰੀ ਕਰਕੇ ਗਲੀਆਂ 'ਚ ਵੀ ਲੈ ਜਾਂਦੇ ਆ, ਫਿਰ ਸੜਕ ਦੇ ਬਿਲਕੁਲ ਸਾਹਮਣੇ ਸਾਹਮਣੇ ਚੱਕ ਕੇ ਲੈ ਜਾਂਦੇ ਤੁਹਾਡੇ ਅੱਖਾਂ ਸਾਹਮਣੇ।
ਫੂਡ ਮੰਡੀ ਲੈ ਲਓ, ਚੌੜਾ ਬਾਜ਼ਾਰ ਲੈ ਲਓ, ਜਿੱਥੇ ਜਿੱਥੇ ਰਸ਼ ਹੁੰਦਾ ਹੈ, ਇਹ ਚੀਜ਼ ਦਾ ਫਾਇਦਾ ਉਠਾਉਂਦੇ ਉਠਾਉਂਦੇ।
ਸ਼ਾਤਰ ਐਸੇ ਨੇ, ਪਤਾ ਨਹੀਂ ਕਿੱਦਾਂ ਉਹ ਗਰੋਹ ਬਣਾ ਕੇ ਅੱਖਾਂ ਦੇ ਅੱਖਾਂ ਇਸ਼ਾਰਿਆਂ ਦੇ ਵਿੱਚ ਇੱਕ ਪਿੱਛੇ ਖੜਾ ਹੁੰਦਾ, ਇੱਕ ਤੇ ਇੱਕ ਆਂਦਾ ਵਾ।
ਕਹਿੰਦੇ ਪੀਸੀਆਰ ਲਾ ਵੀ ਦਿੰਦਾ ਇੱਕ ਤਾਂ, ਪੀਸੀਆਰ ਕੀ ਕਰੂਗਾ? ਪੀਸੀਆਰ ਨੇ ਤਾਂ ਆਪਣਾ ਰੌਂਡ ਮਾਰਨਾ ਚਲੇ ਜਾਣਾ। ਹੁਣ ਜਿਹੜਾ ਹਰੇਕ ਦੁਕਾਨ ਤੇ ਤਾਂ ਪੀਸੀਆਰ ਰੱਖ ਨਹੀਂ ਸਕਦੇ ਵੀ ਇੱਕ ਬੰਦਾ ਰੱਖ ਲਵੇ।
ਦੇਖੋ ਜੀ, ਕੋਈ ਗਾਹਕ ਆ ਗਿਆ, ਉਹਦੇ ਪੈਸੇ ਚਲੇ ਗਏ, ਉਹ ਸਮਾਨ ਲੇਗਾ ਜਾਂ ਸਾਡੀ ਗਊਸ਼ਾਲਾ ਆਏਗਾ? ਕੋਈ ਸ- ਕੋਈ ਨਹੀਂ ਆਏਗਾ ਗਊਸ਼ਾਲਾ।
Ludhiana Live ਤੇ ਸਵਾਗਤ, ਮੈਂ ਕਮਲ ਕਪੂਰ। ਇਸ ਵਕਤ ਮੈਂ ਗਊਸ਼ਾਲਾ ਰੋਡ ਤੇ ਖੜਾ ਔਰ ਇੱਥੇ ਦੇ ਹੌਜ਼ਰੀ ਵਪਾਰੀ ਖਾਸ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਨੇ, ਪਰੇਸ਼ਾਨ ਨੇ ਲਗਾਤਾਰ ਹੋ ਰਹੀਆਂ ਚੋਰੀਆਂ ਤੋਂ। ਸ਼ਰੇਆਮ ਦਿਨ ਦਿਹਾੜੇ ਉਹਨਾਂ ਦਾ ਸਮਾਨ ਜਿਹੜਾ ਹੈ ਚੱਕਿਆ ਜਾ ਰਿਹਾ ਔਰ ਹਜ਼ਾਰਾਂ ਰੁਪਇਆ ਦਾ ਨੁਕਸਾਨ ਹੋ ਰਿਹਾ। ਔਰ ਦੱਸ ਦਈਏ ਕਿ ਇਹ ਸੀਜ਼ਨ ਦੇ ਵਿੱਚ ਕਿਤੇ ਨਾ ਕਿਤੇ ਚੋਰੀਆਂ ਜ਼ਿਆਦਾ ਵੱਧ ਜਾਂਦੀਆਂ ਨੇ, ਜਿੱਥੇ ਦੁਕਾਨਦਾਰਾਂ ਵੱਲੋਂ ਡਿਸਪਲੇ ਲਈ ਰੱਖਿਆ ਹੋਇਆ ਸਮਾਨ ਜਾਂ ਫਿਰ ਬਾਹਰ ਭੇਜਣ ਲਈ ਪੈਕ ਕੀਤੇ ਗਏ ਬੋਰੇ ਜਿਹੜੇ ਨੇ, ਚੋਰ ਬੜੀ ਹੀ ਸ਼ਾਤਰਾਨਾ ਢੰਗ ਦੇ ਨਾਲ ਆਉਂਦੇ ਨੇ ਔਰ ਬੋਰੇ ਲੈ ਕੇ ਗਾਇਬ ਹੋ ਜਾਂਦੇ ਨੇ। ਇਹ ਸਮੱਸਿਆ ਪੂਰੇ ਹੌਜ਼ਰੀ ਦੇ ਜਿਹੜੇ ਵਪਾਰੀ ਨੇ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਹੈ ਔਰ ਲਗਾਤਾਰ ਕੰਪਲੇਂਟ ਜਿਹੜੀ ਹੈ ਹੌਜ਼ਰੀ ਵਪਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਗੱਲਬਾਤ ਕਰਵਾ ਦਿੰਦੇ ਆ ਜਿਨ੍ਹਾਂ ਨਾਲ ਇਹ ਜਿਹੜੀ ਹੈ ਹਾਦਸਾ ਵਾਪਰਿਆ। ਦੱਸ ਦਈਏ ਕਿ ਹਾਲਾਂਕਿ ਪੂਰੇ ਹੌਜ਼ਰੀ ਵਪਾਰੀ ਇਸ ਚੀਜ਼ ਤੋਂ ਪਰੇਸ਼ਾਨ ਨੇ ਔਰ ਕੋਈ ਇਸ ਵਾਰ ਦੀ ਗੱਲ ਨਹੀਂ ਹੈ, ਜਦੋਂ ਵੀ ਸੀਜ਼ਨ ਸ਼ੁਰੂ ਹੋ ਜਾਂਦਾ ਹੈ ਖਾਸ ਕਰਕੇ ਉਦੋਂ ਇਹ ਚੋਰੀਆਂ ਜਿਹੜੀਆਂ ਨੇ ਜ਼ਿਆਦਾ ਵੱਧ ਜਾਂਦੀਆਂ ਨੇ। ਸਰ, ਜਦੋਂ ਵੀ ਸੀਜ਼ਨ ਆ ਜਾਂਦਾ ਹੈ ਕਿਤੇ ਨਾ ਕਿਤੇ ਵਾਰਦਾਤਾਂ ਜ਼ਿਆਦਾ ਵੱਧ ਜਾਂਦੀਆਂ ਨੇ, ਕੋਈ ਧਿਆਨ ਨਹੀਂ ਹੈ, ਕਿੰਨਾ ਨੁਕਸਾਨ ਹੁੰਦਾ ਹੌਜ਼ਰੀ ਵਪਾਰੀਆਂ ਨੂੰ?
ਉਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵਾ ਜੀ। ਇਹਦੇ ਵਿੱਚ ਇਹਨਾਂ ਉੱਤੇ ਪੂਰੀ ਠੱਲ ਪੈਣੀ ਚਾਹੀਦੀ ਹੈ। ਅੱਜ ਜਿੰਨੇ ਵੀ ਇਹ ਬੰਦੇ ਆਉਂਦੇ ਆ ਇੱਥੇ, ਦੇਖਦੇ ਆ ਜੀ ਰਸ਼ ਰੁਸ਼ ਪਿਆ ਹੋਇਆ ਵਾ ਤੇ ਬਾਹਰੋਂ ਬਾਹਰੋਂ ਆਪਣੇ ਮਤਲਬ ਮੁੱਠੇ ਮੱਠੇ ਚੱਕ ਕੇ ਲੈ ਜਾਂਦੇ ਆ। ਆ ਪਿੱਛੇ ਜੇ ਬੰਸ਼ੋ ਵਾਲਿਆਂ ਦਾ ਵੀ ਚੱਕਿਆ ਗਿਆ ਇੱਕ ਬੋਰਾ, ਸਾਡੇ ਇੱਥੋਂ ਕਈ ਵਾਰੀ ਚੱਕੇ ਗਏ ਹੈਗੇ ਆ ਮਾਲ, ਪਰ ਇਹਨਾਂ ਉੱਤੇ ਪੂਰੀ ਠੱਲ ਪੈਣੀ ਚਾਹੀਦੀ ਹੈ। ਇਹਦੇ ਨਾਲ ਤੇ ਕੁਛ ਆ ਵੀ ਚਾਹੀਦਾ ਵਾ ਕਿ ਹਾਂਜੀ ਲੋ ਕੁਛ ਸਾਡੇ ਦੁਕਾਨਦਾਰਾਂ ਨੂੰ ਵੀ ਚਾਹੀਦਾ ਕਿ ਹਾਂਜੀ ਬਾਹਰ ਮਤਲਬ ਕਿ ਮਤਲਬ ਧਿਆਨ ਰੱਖਿਆ ਜਾਵੇ। ਪਰ ਫਿਰ ਵੀ ਨਾ ਕੁਛ ਆਪਣੇ ਮਤਲਬ ਪੁਲਿਸ ਮੁਲਾਜ਼ਮਾਂ ਨੂੰ ਵੀ ਚਾਹੀਦਾ ਇੱਧਰ ਪਾਸੇ ਜਦੋਂ ਹੁੰਦੇ ਆ ਆਪਣੇ ਸੰਡੇ ਨੂੰ ਖਾਸ ਤੌਰ ਤੇ ਰਸ਼ ਪੂਰਾ ਹੁੰਦਾ, ਉਹਨਾਂ ਨੂੰ ਵੀ ਇੱਥੇ ਆਪਣੀ ਮਤਲਬ ਡਿਊਟੀ ਮਤਲਬ ਕਰਨੀ ਚਾਹੀਦੀ ਹੈ।
ਅੱਛਾ, ਕਿਤੇ ਨਾ ਕਿਤੇ ਜਿਹੜੇ ਸ਼ਾਤਰ ਜਿਹੜੇ ਚੋਰ ਨੇ, ਇਹ ਭੀੜ ਦਾ ਹੀ ਕਿਤੇ ਨਾ ਕਿਤੇ ਫਾਇਦਾ ਚੱਕਦੇ ਆ,
ਹਾਂਜੀ ਹਾਂਜੀ ਹਾਂਜੀ, ਭੀੜ ਦੇ ਫਾਇਦਾ ਉਠਾਉਂਦੇ ਆ ਜੀ ਆਹ।
ਕਿਉਂਕਿ ਦੁਕਾਨਦਾਰ ਨੇ ਕੰਮ ਕਰਨਾ ਹੈ, ਗ੍ਰਾਹਕ ਹੈ, ਬਿਜ਼ੀ ਹੈ ਔਰ ਸੀਜ਼ਨ ਦਾ ਟਾਈਮ ਹੈ, ਸਭ ਤੋਂ ਬੜੀ ਗੱਲ ਹੈ।
ਹਾਂਜੀ ਹਾਂਜੀ, ਉਹ ਤਾਂ ਹੈ ਜੀ। ਉਹਦੇ ਵਿੱਚ ਹੀ ਉਹਦੇ ਵਿੱਚ ਹੀ ਮਤਲਬ ਇਹ ਚੀਜ਼ ਦਾ ਫਾਇਦਾ ਉਠਾ ਕੇ ਮਤਲਬ ਮਾਲ ਚੱਕ ਕੇ ਲੈ ਜਾਂਦੇ ਆ ਔਰ ਆਪਣੇ ਨਸ਼ੇ ਨੁਸ਼ੇ ਮਤਲਬ ਪੂਰੇ ਕਰਦੇ ਆ। ਅੱਜ ਜਿੰਨੇ ਵੀ ਨਸ਼ੇੜੀ ਹੈਗੇ ਉਹਨਾਂ ਉੱਤੇ ਪੂਰੀ ਠੱਲ ਪੈਣੀ ਚਾਹੀਦੀ ਹੈ।
ਬਿਲਕੁਲ, ਉਹਨਾਂ ਭਾਣੇ ਤਾਂ ਜਿਹੜੀ ਇਹ ਚੀਜ਼ ਜਿਹੜੀ ਹੈਗੀ ਹੈ ਕੌਡੀਆਂ ਦੇ ਭਾਅ, ਪਰ ਵਪਾਰੀਆਂ ਦਾ ਨੁਕਸਾਨ ਕਿਤੇ ਨਾ ਕਿਤੇ ਜ਼ਿਆਦਾ ਹੋ ਜਾਂਦਾ ਇਸ ਚੀਜ਼ ਨਾਲ।
ਹਾਂਜੀ ਹਾਂਜੀ, ਉਹ ਤਾਂ ਹੈ ਜੀ, ਲੱਖਾਂ ਦਾ ਨੁਕਸਾਨ ਹੋ ਰਿਹਾ ਵਾ ਜੀ, ਲੱਖਾਂ ਦਾ ਨੁਕਸਾਨ ਹੋ ਰਿਹਾ ਵਾ, ਘੱਟ ਨਹੀਂ ਹੋ ਰਿਹਾ। ਹਾਂਜੀ, ਹੁਣ ਮੰਨ ਲਓ ਜੇ ਦੋ ਮੁੱਠੇ ਚੱਕ ਕੇ ਲੈ ਗਿਆ ਤੇ ਦੋ ਮੁੱਠੇ ਘੱਟੋ ਘੱਟ ਮਤਲਬ ਛੇ ਸੱਤ ਹਜ਼ਾਰ ਰੁਪਏ ਦੇ ਹੁੰਦੇ ਆ।
ਬਿਲਕੁਲ। ਅੱਛਾ, ਉਹਨਾਂ ਦੀ ਨਿਊਜ਼ ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ, ਇੱਥੇ ਮੈਂ ਨਾਮ ਵੀ ਲੈ ਦਿੰਦਾ, ਏਕੇ ਵਾਲੇ ਹੈਗੇ ਆ। ਬੜੇ ਸ਼ਾਤਰ ਢੰਗ ਨਾਲ ਮਹਿਲਾਵਾਂ ਆਈਆਂ, ਪਰਸ ਖੋਲਿਆ, ਪਰਸ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ, ਉਹਦੀ ਸੀਸੀਟੀਵੀ ਫੁਟੇਜ ਵੀ ਹੈ। ਕਿਤੇ ਨਾ ਕਿਤੇ ਫਿਰ ਜਦੋਂ ਗ੍ਰਾਹਕ ਨੂੰ ਇਹ ਚੀਜ਼ਾਂ ਪਤਾ ਲੱਗਦੀਆਂ ਨੇ, ਉਹ ਡਰਦਾ ਨਹੀਂ ਕਿ ਭਾਈ ਇੱਧਰ ਬਾਜ਼ਾਰ 'ਚ ਆਹ ਕਾਂਡ ਹੁੰਦੇ ਆ, ਤੁਹਾਡੀ ਦੁਕਾਨਦਾਰੀ ਤੇ ਵੀ ਅਸਰ ਪਊਗਾ?
ਹਾਂਜੀ, ਉਹ ਤਾਂ ਹੈ ਹੀ ਆ, ਉਹਦੇ ਨਾਲ ਤਾਂ ਮਤਲਬ ਬਹੁਤ ਜ਼ਿਆਦਾ ਅਸਰ ਪੈਂਦਾ ਵਾ ਕਿ ਹਾਂਜੀ ਵਾਲੇ ਕਹਿੰਦੇ ਹਾਂ ਵੀ ਇੱਥੇ ਆਹ ਕੰਮ ਹੋਇਆ ਵਾ। ਪਰ ਜਨਾਨੀਆਂ ਵੀ ਅੱਜ ਕੱਲ੍ਹ ਇੰਨੀਆਂ ਚਲਾਕ ਹੋ ਗਈਆਂ ਹੈਗੀਆਂ, ਮੈਂ ਦੇਖਣ ਨੂੰ ਕਿੰਨੀਆਂ ਸ਼ੋਅ ਕਰਾਂ ਲੱਗਦੀਆਂ, ਪਰ ਇਹੋ ਜਿਹਾ ਕੰਮ ਕਰਦੇ ਉਹਨਾਂ ਨੂੰ ਆਪ ਨੂੰ ਸ਼ਰਮ ਚਾਹੀਦੀ ਹੈ।
ਬਿਲਕੁਲ। ਅੱਛਾ, ਬਾਜ਼ਾਰ ਮੈਂ ਦੇਖਿਆ, ਮੈਂ ਗੱਲਬਾਤ ਕੀਤੀ ਸਭ ਨਾਲ, ਖਾਸ ਕਰਕੇ ਜਿਹੜੇ ਹੌਜ਼ਰੀ ਵਪਾਰੀ ਨੇ ਉਹਨਾਂ 'ਚ ਕਿਤੇ ਨਾ ਕਿਤੇ ਨਾਰਾਜ਼ਗੀ ਹੈ ਕਿ ਇਹਦੇ ਉੱਤੇ ਠੱਲ ਜ਼ਰੂਰ ਪਾਈ ਜਾਣੀ ਚਾਹੀਦੀ।
ਹਾਂਜੀ ਹਾਂਜੀ, ਇਹਦੇ ਉੱਤੇ ਪੂਰੀ ਪੂਰੀ ਠੱਲ ਪੈਣੀ ਚਾਹੀਦੀ ਹੈ ਸਰ।
ਬਿਲਕੁਲ, ਹੌਜ਼ਰੀ ਵਪਾਰੀ ਜਿਹੜੇ ਨੇ, ਸੀਜ਼ਨ ਦਾ ਵਰਕ ਹੈ, ਇਹ ਕੰਮ ਸੀਜ਼ਨ ਦਾ। ਤੁਸੀਂ ਇੱਧਰ ਦੇਖ ਸਕਦੇ ਹੋ ਕਿ ਸਿਰਫ ਸੀਜ਼ਨ ਦੇ ਵਿੱਚ ਹੀ ਜਿਹੜਾ ਇਹਨਾਂ ਦਾ ਸਮਾਨ ਵਿਕਣਾ ਹੈਗਾ, ਔਰ ਉਸੇ ਸੀਜ਼ਨ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਸ਼ਾਤਰ ਚੋਰ ਠੱਗ ਇਹਨਾਂ ਨੂੰ ਨਿਸ਼ਾਨਾ ਬਣਾਉਣ, ਤਾਂ ਸੋਚ ਸਕਦੇ ਹੋ ਕਿ ਕਿੰਨਾ ਜ਼ਿਆਦਾ ਨੁਕਸਾਨ ਹੁੰਦਾ ਹੋਏਗਾ। ਲਾਪਰਵਾਹੀ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਹੈ, ਲਾਪਰਵਾਹੀ ਕਿਤੇ ਨਾ ਕਿਤੇ ਉਸ ਪੀਸੀਆਰ ਡਿਪਾਰਟਮੈਂਟ ਦੀ ਹੈ ਜਿਹੜੀ ਇੱਥੇ ਨਜ਼ਰ ਨਹੀਂ ਰੱਖ ਪਾਉਂਦੀ। ਔਰ ਦੂਸਰੀ ਸਭ ਤੋਂ ਬੜੀ ਜਿਹੜੀ ਚੀਜ਼ ਹੈਗੀ ਹੈ ਕਿ ਬਾਜ਼ਾਰ ਦੇ ਵਿੱਚ ਭੀੜ ਹੋਣ ਤੋਂ ਬਾਅਦ ਕਿਤੇ ਵੀ ਕੋਈ ਵੀ ਮੁਲਾਜ਼ਮ ਜਿਹੜਾ ਉਹ ਤਾਇਨਾਤ ਨਹੀਂ ਕੀਤਾ ਜਾਂਦਾ। ਹੋਰ ਵੀ ਜਿਹੜੇ ਸ਼ੋਰੂਮ ਵਪਾਰੀ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੀ ਜ਼ਿਆਦਾ ਦਿੱਕਤ ਇਸ ਬਾਜ਼ਾਰ ਨੂੰ ਝੱਲਣੀ ਪੈ ਰਹੀ ਹੈ। ਹੌਜ਼ਰੀ ਵਪਾਰੀ ਲਗਾਤਾਰ ਹੋ ਰਹੀਆਂ ਚੋਰੀਆਂ ਤੋਂ ਬੇਹੱਦ ਪਰੇਸ਼ਾਨ ਨੇ ਔਰ ਖਾਸ ਕਰਕੇ ਗਊਸ਼ਾਲਾ ਦੇ ਵਿੱਚ ਇਸ ਵਕਤ ਸੀਜ਼ਨ ਹੈ ਔਰ ਇਸੀ ਸੀਜ਼ਨ ਦਾ ਲਾਹਾ ਲੈ ਕੇ ਜਿਹੜੇ ਚੋਰ ਨੇ ਉਹ ਇਹਨਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ। ਮੇਰੇ ਨਾਲ ਸ਼ੋਰੂਮ ਜਿਹੜੇ ਚਲਾਉਂਦੇ ਨੇ ਉਹ ਮੌਜੂਦ ਨੇ। ਅੱਛਾ, ਸੀਜ਼ਨ ਦੇ ਵਿੱਚ ਇਹ ਜ਼ਿਆਦਾ ਦਿੱਕਤ ਵੱਧ ਜਾਂਦੀ ਹੈ ਕਿਉਂਕਿ ਰਸ਼ ਪੈਂਦਾ ਹੈਗਾ ਬਾਜ਼ਾਰ ਦੇ ਵਿੱਚ, ਇਹਦੀ ਇਸੀ ਕਾਰਨ ਜਿਹੜੇ ਆ ਚੋਰ ਹੈ, ਠੱਗ ਹੈ, ਜਿਹੜੇ ਸਮਾਨ ਚੱਕ ਕੇ ਦੌੜ ਜਾਂਦੇ ਆ।
ਇਹ ਤਾਂ ਭਾਜੀ ਨੈਚੁਰਲੀ ਹੋਣਾ। ਮੈਂ ਗਰਮੀਆਂ 'ਚ ਕਿੰਨੇ ਆਉਣਾ? ਗਰਮੀਆਂ ਦੇ ਵਿੱਚ ਆਪਾਂ ਵਿਹਲੇ ਬੈਠੇ ਹੁੰਦੇ ਆ, ਗਰਮੀਆਂ 'ਚ ਕੋਈ ਕੰਮ ਨਹੀਂ ਹੁੰਦਾ, ਸਿਰਫ ਤਿੰਨ ਚਾਰ ਮਹੀਨੇ ਦਾ ਕੰਮ ਹੁੰਦਾ ਵਾ। ਇਸ ਕਰਕੇ ਉਹ ਚੋਰਾਂ ਨੂੰ ਵੀ ਦਾਅ ਮਾਰਨ ਦਾ ਟਾਈਮ ਮਿਲਦਾ ਵਾ ਵੀ ਇਹ ਤਿੰਨ ਚਾਰ ਮਹੀਨੇ ਭੀੜ ਦੇ ਵਿੱਚ ਆਉਂਦੇ ਆ, ਭੀੜ ਦੇ ਵਿੱਚ ਹੀ ਕੰਮ ਹੋਣਾ ਇਹਦਾ।
ਹੂੰ ਅੱਛਾ, ਜ- ਮੈਂ ਦੇਖਿਆ ਹੈਗਾ ਕਿ ਪੂਰਾ ਬਾਜ਼ਾਰ ਹੀ ਤਕਰੀਬਨ ਪਰੇਸ਼ਾਨ ਹੈਗਾ ਹੈ ਇਸ ਚੀਜ਼ ਨੂੰ, ਅ, ਕਿਉਂਕਿ ਇਹ ਪਹਿਲੀ ਵਾਰ ਤਾਂ ਹੋਇਆ ਨਹੀਂ, ਕਿੰਨੇ ਹਾਦਸੇ ਜਿਹੜੇ ਇਸ ਬਾਜ਼ਾਰ 'ਚ ਪਹਿਲਾਂ ਵੀ ਹੋ ਚੁੱਕੇ ਹੈ।
ਭਾਜੀ ਰੋ- ਰੋਜ਼ ਹੀ ਨਾ ਡੇਲੀ, ਮਤਲਬ ਕਿ ਇੱਕ ਦਿਨ ਦਾ ਕੰਮ ਨਹੀਂ ਹੈਗਾ, ਮਤਲਬ ਕਿ ਇਹ ਤਿੰਨ ਮਹੀਨੇ ਦੇ ਵਿੱਚ ਨਾ ਮੇਰੇ ਹਿਸਾਬ ਨਾਲ ਐਤਵਾਰ ਦਾ ਐਤਵਾਰ ਦਾ ਘੱਟੋ ਘੱਟ ਦਸ ਜੇਬਾਂ ਕੱਟੀ ਜਾਂਦੀਆਂ ਵਾ ਜਾਂ ਦਸ ਪਰਸ ਗਾਇਬ ਹੁੰਦੇ ਆ।
ਹੂੰ।
ਅੱਗੇ ਪਿੱਛੇ ਇੱਕ ਦੋ ਇੱਕ ਦੋ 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 ਚਾਰ ਮਾਮਲੇ ਆਉਂਦੇ ਰਹਿੰਦੇ ਆ ਬਾਜ਼ਾਰ 'ਚ।
ਅੱਛਾ, ਕੱਲਾ ਇੱਥੇ ਇਹੀ ਨਹੀਂ ਹੈ ਕਿ ਵਪਾਰੀਆਂ ਦਾ ਸਮਾਨ ਚੋਰੀ ਹੋ ਰਿਹਾ, ਇੱਥੇ ਇਹ ਵੀ ਹੈ ਕਿ ਜਿਹੜਾ ਗਾਹਕ ਖਰੀਦਦਾਰੀ ਕਰਨ ਆ ਰਿਹਾ ਉਹਦਾ ਵੀ ਜਿਹੜਾ ਸਮਾਨ ਚੋਰੀ ਹੋ ਰਿਹਾ ਜਾਂ ਪਰ ਜੇਬਾਂ ਕੱਟੀਆਂ ਜਾ ਰਹੀਆਂ।
ਭਾਜੀ ਉਹਦਾ ਉਹਨਾਂ ਦਾ ਜ਼ਿਆਦਾ ਹੁੰਦਾ, ਸਾਡਾ ਤਾਂ ਕਦੀ ਕਦੀ ਹੁੰਦਾ ਨਾ, ਉਹਨਾਂ ਦਾ ਬਹੁਤ ਜ਼ਿਆਦਾ ਹੁੰਦਾ ਨੁਕਸਾਨ ਜਿਹੜਾ ਵੀ ਇਹ।
ਹੂੰ।
ਉਸ ਕਰਕੇ ਨਾ ਦੁਕਾਨਾਂ ਤੇ ਇਫੈਕਟ ਪੈਂਦਾ। ਸਾਡੀ ਦੁਕਾਨ ਤੇ ਅਸੀਂ ਨਾ ਤੁਹਾਨੂੰ ਇੰਟਰਵਿਊ ਦਿੰਦੇ ਹਾਂ, ਸਾਨੂੰ ਸ਼ਰਮ ਆਉਂਦੀ ਵੀ ਇੰਟਰਵਿਊ ਦਿੰਦੇ ਹੋਏ, ਕਿਉਂਕਿ ਕੱਲ੍ਹ ਨੂੰ ਵਪਾਰੀ ਜਿਹੜਾ ਸਾਡੀ ਵੀਡੀਓ ਦੇਖਦਾ ਪਿਆ, ਅਗਲਾ ਕਹੂਗਾ, ਗਾਹਕ ਦੁਕਾਨ ਤੇ ਆਏਗਾ, ਅਗਲਾ ਕਹੂਗਾ ਭਾਈ ਸਾਹਿਬ ਇੱਥੇ ਚੋਰੀਆਂ ਬਹੁਤ ਹੁੰਦੀਆਂ ਨੇ, ਦੁਕਾਨ ਤੇ ਨਾ ਜਾਓ। ਸਾਡੀ ਸਾਡੀ ਦੁਕਾਨ ਤੇ ਬਹੁਤ ਫਰਕ ਪੈਂਦਾ ਭਾਜੀ ਇਸ ਚੀਜ਼ ਦਾ।
ਪੂਰੇ ਬਾਜ਼ਾਰ ਨੂੰ ਹੀ ਫਰਕ ਪੈਂਦਾ ਜੀ।
ਪੂਰੇ ਬਾਜ਼ਾਰ ਨੂੰ ਫਰਕ ਪੈਂਦਾ ਭਾਜੀ, ਹਾਂਜੀ ਹਾਂਜੀ।
ਬਿਲਕੁਲ। ਅੱਛਾ, ਅ, ਕੋਈ ਕੰਪਲੇਂਟ ਨਹੀਂ ਕਰਦੇ ਥਾਣੇ 'ਚ ਜਾਂ ਪ੍ਰਸ਼ਾਸਨ ਕੋਈ ਨਿਗਾਹ ਨਹੀਂ ਰੱਖਦਾ, ਕੋਈ ਪਰਮਾਨੈਂਟ ਇੱਥੇ ਪੀਸੀਆਰ ਨਹੀਂ ਆਉਂਦੀ?
ਭਾਜੀ ਪੀਸੀਆਰ ਇੱਕ, ਚਲੋ ਆਪਾਂ ਕਹਿੰਦੇ ਪੀਸੀਆਰ ਲਾ ਵੀ ਦਿੰਦਾ ਇੱਕ ਤਾਂ, ਪੀਸੀਆਰ ਕੀ ਕਰੂਗਾ? ਪੀਸੀਆਰ ਨੇ ਤਾਂ ਆਪਣਾ ਰੌਂਡ ਮਾਰਨਾ ਚਲੇ ਜਾਣਾ।
ਹੂੰ।
ਉਹਨੂੰ ਜਿਹੜਾ ਹਰੇਕ ਦੁਕਾਨ ਤੇ ਤਾਂ ਪੀਸੀਆਰ ਰੱਖ ਨਹੀਂ ਸਕਦੇ ਵੀ ਇੱਕ ਬੰਦਾ ਰੱਖ ਲਵੇ। ਇਹ ਤਾਂ ਸਿਰਫ ਆਪ ਦੁਕਾਨਦਾਰ ਨੂੰ ਸਾਵਧਾਨ ਹੋਣਾ ਪੈਣਾ ਵਾ, ਆਪਣੀ ਦੁਕਾਨ ਦਾ ਨਿਗਾਹ ਰੱਖਣਾ, ਆਪ ਆਪ ਨਿਗਾਹ ਰੱਖਣ ਦੁਕਾਨ ਤੇ ਵੀ ਕਿਹੜਾ ਬੰਦਾ ਏਦਾਂ ਤੁਹਾਨੂੰ ਸ਼ਰਾਰਤੀ ਅਨਸਰ ਨਜ਼ਰ ਆਉਂਦਾ ਪਿਆ ਤੇ ਉਹਨੂੰ ਉੱਪਰ ਫੜ ਕੇ ਆਪਾਂ ਉਹਦੀ ਉਹਦਾ ਮਤਲਬ ਕਿ ਆਪਣੀ ਦੁਕਾਨ ਤੇ ਚੋਰੀ ਨਾ ਹੁੰਦੀ ਉਹਨੂੰ ਭਜਾ ਦਈਏ ਇੱਥੋਂ ਦੀ।
ਅੱਛਾ, ਆਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਕਿ ਦੁਕਾਨਦਾਰ ਹੁਣ ਆਪ ਹੀ ਥੋੜਾ ਜਿਹਾ ਅਵੇਅਰ ਰਹਿਣ ਇਦਾਂ ਦੇ ਲੋਕ, ਕਿਉਂਕਿ ਬਾਜ਼ਾਰ ਦੇ ਵਿੱਚ ਪਤਾ ਲੱਗ ਜਾਂਦਾ ਕਿ ਕੌਣ ਖਰੀਦਦਾਰ ਹੈ, ਕੌਣ ਸ਼ਰਾਰਤੀ ਅਨਸਰ ਹੈ।
ਕੱਲ ਹੁਣ ਕੱਲ ਕੱਲ ਦੀ ਗੱਲ ਹੈ, ਕੱਲ ਪਰਸੋਂ ਦੀ ਗੱਲ ਹੈ ਕਿ ਜਨਾਨੀਆਂ ਤਿੰਨ ਦਾ ਗਰੁੱਪ ਸੀਗਾ, ਇੱਥੇ ਮੇਰੀ ਦੁਕਾਨ ਦੇ ਮੂਹਰੇ ਆਈਆਂ, ਮੈਂ ਨਾਲ ਹੀ ਫੜ ਲਈਆਂ। ਮੈਂ ਕਿਹਾ ਭਾਈ, ਮੈਂ ਕਿਹਾ ਭੈਣ ਜੀ ਅੱਗੇ ਚੱਲ ਜਾਓ। ਮੈਂ ਤਾਂ ਪਿੱਛਾ ਵੀ ਕਰਨ ਗਿਆ ਸੀਗਾ, ਪਰ ਉਸ ਟਾਈਮ ਐਤਵਾਰ ਸੀਗਾ, ਐਤਵਾਰ ਦਾ ਰਸ਼ ਬਹੁਤ ਸੀਗਾ।
ਹੂੰ। ਹੂੰ।
ਮੈਂ ਉਹਨਾਂ ਨੂੰ ਦੇਖਣਾ ਸੀ, ਉਹਨਾਂ ਦਾ ਜਿਹੜਾ ਕਿਤੇ ਵੀ ਕੋਈ ਜੇਬ ਕੱਟਦੇ ਮੈਂ ਫੜ ਲੈਣਾ ਸੀਗਾ, ਪਰ ਮੇਰੇ ਕੋਲ ਟਾਈਮ ਨਹੀਂ ਹੁੰਦਾ, ਦੁਕਾਨਦਾਰ ਕੋਲ ਟਾਈਮ ਹੈ ਨਹੀਂ, ਕੀ ਕਰੂਗਾ ਬੰਦਾ?
ਹੂੰ। ਬਿਲਕੁਲ। ਅੱਛਾ, ਹੁਣ ਅਗਰ ਮੈਂ ਗੱਲ ਕਰਾਂ ਇਸੀ ਹਫਤੇ ਦੇ ਵਿੱਚ ਅ, ਕਿੰਨਾ ਕੁ ਜਿਹੜਾ ਨੁਕਸਾਨ ਹੋ ਚੁੱਕਾ ਵਪਾਰੀਆਂ ਦਾ ਔਰ ਕਿੰਨੀ ਜਗ੍ਹਾ ਤੋਂ ਸਮਾਨ ਚੱਕਿਆ ਗਿਆ?
ਭਾਜੀ ਇਹਦਾ ਕੋਈ ਗੈਸ ਨਹੀਂ ਕਰ ਸਕਦੇ, ਕਿਉਂਕਿ ਮੇਰੇ ਕੋਲ ਜਿਹੜਾ ਬੰਦਾ ਆਊਗਾ ਉਹ ਮੇਰੇ ਆਲੇ ਦੁਆਲੇ ਜਿਹੜੀ ਚੋਰੀ ਹੋ ਗਈ ਉਹ ਮੈਨੂੰ ਮੈਨੂੰ ਪੁੱਛੂਗਾ। ਉਹ ਉੱਪਰ ਚੋਰੀ ਹੋ ਰਹੀ ਉਹ ਤੇ ਆਲੇ ਦੁਆਲੇ ਪੁੱਛੂਗਾ, ਉੱਧਰ ਚੋਰੀ ਹੋ ਰਹੀ ਉਹ ਅਗਲਾ ਉਧਰ ਉੱਥੋਂ ਪੁੱਛੂਗਾ। ਇਹਦਾ ਕੋਈ ਅਨੁਮਾਨ ਨਹੀਂ ਕਰ ਸਕਦੇ ਆਪਾਂ ਕਿੰਨਾ ਕੁ ਹੈਗਾ।
ਪਰ ਸਮੱਸਿਆ ਪੂਰੇ ਬਾਜ਼ਾਰ ਨੂੰ ਹੈ।
ਪੂਰੇ ਸਮੱਸਿਆ ਬਾਜ਼ਾਰ ਨੂੰ ਭਾਜੀ, ਗਰੁੱਪ ਦੋ ਚਾਰ ਗਰੁੱਪ ਹੈਗੇ ਜਿਹੜੇ ਇਦਾਂ ਦੇ ਕਾਂਡ ਕਰਦੇ ਆ। ਪ੍ਰਸ਼ਾਸਨ ਨੂੰ ਚਾਹੀਦਾ, ਪੁਲਿਸ ਨੂੰ ਚਾਹੀਦਾ ਇਹ ਗਰੁੱਪ ਫੜਨ, ਫੜ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜੇ ਤਾਂ ਕਿ ਬਾਜ਼ਾਰ ਦੇ ਵਿੱਚ ਨਾ ਘੁੰਮਣ।
ਹਾਂ।
ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਦੁਕਾਨਦਾਰ ਸਖਤ ਕਾਰਵਾਈ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਹੈ, ਕਿਉਂਕਿ ਵਪਾਰ 'ਚ ਘਾਟਾ ਤਾਂ ਪੈਂਦਾ ਹੀ ਹੈ, ਪਰ ਸਭ ਤੋਂ ਬੜਾ ਖਮਿਆਜ਼ਾ ਇਹਨਾਂ ਨੂੰ ਗ੍ਰਾਹਕਾਂ ਦੇ ਜਿਹੜੇ ਇੱਥੇ ਆਉਂਦੇ ਨੇ ਉਹ ਰੈਪੂਟੇਸ਼ਨ ਦਾ ਪੈਂਦਾ ਹੈ, ਕਿਉਂਕਿ ਲੋਕ ਵੀ ਇਹ ਸੋਚਦੇ ਹੈ ਕਿ ਇਸ ਬਾਜ਼ਾਰ ਦੇ ਵਿੱਚ ਚੋਰੀਆਂ ਚਕਾਰੀਆਂ ਤੇ ਜੇਬਾਂ ਜ਼ਿਆਦਾ ਕੱਟੀਆਂ ਜਾਂਦੀਆਂ। ਗਊਸ਼ਾਲਾ ਰੋਡ ਦੇ ਉੱਤੇ ਸੀਜ਼ਨ ਦਾ ਕੰਮ ਹੈ, ਹੌਜ਼ਰੀ ਦਾ ਕੰਮ ਹੈ ਔਰ ਇਸ ਸੀਜ਼ਨ ਦੇ ਵਿੱਚ ਮਹਿਜ਼ ਦੋ ਤਿੰਨ ਮਹੀਨਿਆਂ ਦਾ ਕੰਮ ਹੁੰਦਾ ਹੈ ਔਰ ਉਸੇ ਦੋ ਤਿੰਨ ਮਹੀਨਿਆਂ ਦੇ ਵਿੱਚ ਗ੍ਰਾਹਕਾਂ ਨੇ ਇਹਨਾਂ ਦੁਕਾਨਾਂ ਦੇ ਉੱਤੇ ਆਉਣਾ ਹੈ। ਪਰ ਕਿਤੇ ਨਾ ਕਿਤੇ ਦੁਕਾਨਦਾਰ, ਹੌਜ਼ਰੀ ਵਪਾਰੀ ਇਸ ਕਾਰਨ ਪਰੇਸ਼ਾਨ ਹੈ ਕਿ ਪੂਰੇ ਬਾਜ਼ਾਰ ਦੇ ਵਿੱਚ ਲਗਾਤਾਰ ਚੋਰੀਆਂ ਔਰ ਜੇਬਾਂ ਕੱਟੀਆਂ ਜਾ ਰਹੀਆਂ ਨੇ। ਬਾਜ਼ਾਰ ਹੈ, ਦੋ ਤਿੰਨ ਮਹੀਨਿਆਂ ਦਾ ਕੰਮ ਹੈ, ਸੀਜ਼ਨ ਹੈ, ਗਊਸ਼ਾਲਾ 'ਚ ਕੋਈ ਅੱਜ ਨਹੀਂ ਹੈ, ਹਰ ਦੋ ਤਿੰਨ ਸਾਲ ਬਾਅਦ ਇਹ ਦਿੱਕਤ ਆ ਆ ਰਹੀ ਹੈ ਕਿ ਕੋਈ ਸਮਾਨ ਚੱਕਿਆ ਜਾ ਰਿਹਾ, ਕਦੀ ਜੇਬਾਂ ਕੱਟੀਆਂ ਜਾ ਰਹੀਆਂ।
ਬੜੀ ਸਰ ਪ੍ਰੋਬਲਮ ਹੈਗੀ, ਇੱਕ ਦੋ ਤਿੰਨ ਮਹੀਨੇ ਦਾ ਸੀਜ਼ਨ ਹੁੰਦਾ ਹੈ। ਮਤਲਬ ਅਸੀਂ ਤਾਂ ਆਪ ਕਸਟਮਰ ਨੂੰ ਕਹਿੰਦੇ ਵੀ ਏਸ਼ੀਆ ਸਾਰਿਆਂ ਨਾਲੋਂ ਵੱਡੀ ਮੰਡੀ ਗਊਸ਼ਾਲਾ, ਹਰ ਬੰਦੇ ਨੇ ਸ਼ੋਪਿੰਗ ਕਰਨ ਆਉਣਾ ਵਾ। ਅਸੀਂ ਤਾਂ ਕਸਟਮਰ ਨੂੰ ਕਹਿੰਦੇ ਵੀ ਆਪ ਆਪਣਾ ਅਵੇਅਰ ਹੋ ਕੇ ਆਓ, ਤੁਸੀਂ ਆਪਣਾ ਪਰਸ ਵਗੈਰਾ ਜਾਂ ਆਪਣਾ ਕੋਈ ਸਮਾਨ ਵਗੈਰਾ ਆਪ ਧਿਆਨ ਰੱਖੋ। ਤੇ ਅਸੀਂ ਕਹਿੰਦੇ ਵੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇੱਥੇ ਪੀ ਐਸ ਪੀ ਸੀ ਆਰ ਦੀ ਗਸ਼ਤ ਕੀਤੀ ਜਾਵੇ ਤਾਂ ਕਿ ਲੋਕਾਂ 'ਚ ਵਿਸ਼ਵਾਸ ਬਣਿਆ ਜਾਵੇ ਵੀ ਇੱਥੇ।
ਬਿਲਕੁਲ। ਅੱਛਾ, ਮੈਂ ਦੇਖਿਆ ਕਿ ਪੂਰਾ ਹੌਜ਼ਰੀ ਦਾ ਗੜ੍ਹ ਹੈਗਾ ਔਰ ਸਾਰੇ ਹੀ ਦੁਕਾਨਦਾਰ ਪਰੇਸ਼ਾਨ ਹੈ ਇਸ ਚੀਜ਼ ਤੋਂ ਕਿ ਅ, ਅੱਖ ਝਪਕਣ ਨਹੀਂ ਦਿੰਦੇ, ਕਦੀ ਐਕਟਿਵਾ ਤੇ ਆਉਂਦੇ ਆ, ਬੋਰਾ ਚੱਕ ਕੇ ਅ, ਫਰਾਰ ਹੋ ਜਾਂਦੇ ਆ, ਕਦੀ ਮਹਿਲਾਵਾਂ ਗੈਂਗ ਚ ਆਉਂਦੀਆਂ ਨੇ, ਪਰਸ ਕੱਟ ਕੇ ਭੱਜ ਜਾਂਦੀਆਂ ਨੇ।
ਉਹ ਵੀ ਬਿਲਕੁਲ ਸਹੀ ਗੱਲ ਹੈ ਤੁਹਾਡੀ, ਦੁਕਾਨਦਾਰਾਂ ਨੂੰ ਚਾਹੀਦਾ ਆਪਣੇ ਮਾਲ ਦਾ ਧਿਆਨ ਆਪ ਰੱਖਣ, ਜ਼ਿਆਦਾ ਮਾਲ ਬਾਹਰ ਨਾ ਲਗਾਉਣ, ਕਾਊਂਟਿੰਗ ਕਰਕੇ ਲਗਾਉਣ, ਜਿੰਨਾ ਕੁ ਲਗਾਇਆ ਵੀ ਸ਼ਾਮ ਨੂੰ ਉਨਾ ਕੁ ਅੰਦਰ ਆਇਆ। ਇਹ ਦੁਕਾਨਦਾਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ, ਮਾਲ ਘੱਟ ਬਾਹਰ ਲਗਾਉਣ, ਉਹਨਾਂ ਨੂੰ ਮੌਕਾ ਹੀ ਨਾ ਦਿੱਤਾ ਜਾਵੇ ਉਹ ਮਾਲ ਚੱਕ ਕੇ ਲਗਾਏ।
ਪਰ ਵੀਰਾ ਜੀ, ਹੁਣ ਤੁਸੀਂ ਵੀ ਹੌਜ਼ਰੀ ਵਪਾਰੀ ਹੋ, ਹੈ ਨਾ, ਆਹੀ ਕੰਮ ਦਾ ਟਾਈਮ ਹੈਗਾ, ਹੁਣ ਆਪਾਂ ਮਾਰ ਮਾਲ ਭੇਜਣਾ ਹੈ, ਬੋਰੇ 'ਚ ਭਰ ਕੇ ਤਾਂ ਬਾਹਰ ਹੀ ਰੱਖਣਾ ਪਏਗਾ। ਕਿਤੇ ਨਾ ਕਿਤੇ ਨਹੀਂ ਲੱਗਦਾ ਕਿ ਇਹ ਸ਼ਾਤਰ ਚੋਰ ਭੀੜ ਦਾ ਹੀ ਜ਼ਿਆਦਾ ਫਾਇਦਾ ਚੱਕਦੇ ਆ, ਰਸ਼ ਦਾ ਹੀ ਫਾਇਦਾ ਚੱਕਦੇ ਆ?
ਬਿਲਕੁਲ ਸਹੀ ਗੱਲ ਹੈ ਤੁਹਾਡੀ, ਭੀੜ ਦਾ ਹੀ ਫਾਇਦਾ ਚੱਕਦੇ ਆ। ਇਹ ਪਤਾ ਨਹੀਂ ਕਦੋਂ ਆਉਂਦੇ, ਕਦੋਂ ਸਮਝ ਨਹੀਂ ਆਉਂਦੀ, ਕਸਟਮਰ ਬਣ ਕੇ ਆਉਂਦੇ ਆ, ਸਮਾਨ ਚੋਰੀ ਕਰਕੇ ਗਲੀਆਂ 'ਚੋਂ ਵੀ ਲੈ ਜਾਂਦੇ ਆ, ਸੜਕ ਦੇ ਬਿਲਕੁਲ ਸਾਹਮਣੇ ਸਾਹਮਣੇ ਚੱਕ ਕੇ ਲੈ ਜਾਂਦੇ ਤੁਹਾਡੇ ਅੱਖਾਂ ਸਾਹਮਣੇ, ਤੁਹਾਨੂੰ ਪਤਾ ਹੀ ਨਹੀਂ ਚੱਲਦਾ, ਇੰਨੇ ਸ਼ਾਤਰ ਹੈਗੇ।
ਹੂੰ ਬਿਲਕੁਲ। ਇਹ ਸਮੱਸਿਆ ਕਿਉਂ ਆ ਰਹੀ ਹੈ ਇੰਨੀ ਜ਼ਿਆਦਾ? ਨਿਗਾਹ ਨਹੀਂ ਰੱਖੀ ਜਾ ਰਹੀ ਜਾਂ ਪੀਸੀਆਰ ਦੀ ਗਸ਼ਤ ਹੈ ਨਹੀਂ?
ਕੁਛ ਇਹਨਾਂ ਨੂੰ ਡਰ ਖੌਫ ਹੈ ਨਹੀਂ ਗਾ, ਪੀਸੀਆਰ ਦੀ ਗਸ਼ਤ ਵੀ ਬਹੁਤ ਘੱਟ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਮੰਗ ਕਰਦੇ ਪੀਸੀਆਰ ਦੀ ਗਸ਼ਤ ਵਧਾਈ ਜਾਵੇ ਤਾਂ ਕਿ ਇਹਨਾਂ ਤੇ ਠੱਲ ਪਾਈ ਜਾਵੇ।
ਬਿਲਕੁਲ, ਇਹ ਸਭ ਤੋਂ ਬੜੀ ਗੱਲ ਇਹੀ ਜੋ ਵੀਰਾ ਜੀ ਨੇ ਕਹੀ ਕਿ ਇਹਨਾਂ ਦੇ ਅੰਦਰ ਡਰ ਨਹੀਂ ਹੈ, ਕਿਉਂਕਿ ਸ਼ਰੇਆਮ ਇਹ ਕੋਈ ਰਾਤ ਨੂੰ ਚੋਰੀਆਂ ਨਹੀਂ ਹੋ ਰਹੀਆਂ, ਦਿਨ ਦਿਹਾੜੇ ਸ਼ਰੇਆਮ ਜਿਹੜੀਆਂ ਨੇ ਇਸ ਬਾਜ਼ਾਰ ਦੇ ਵਿੱਚ ਚੋਰੀਆਂ ਕੀਤੀਆਂ ਜਾਂਦੀਆਂ ਨੇ ਔਰ ਹੌਜ਼ਰੀ ਵਪਾਰੀ ਲਗਾਤਾਰ ਇਸ ਗੱਲ ਤੋਂ ਨਾਰਾਜ਼ ਦਿਖਾਈ ਦੇ ਰਹੇ ਹਨ। ਹੋਰ ਵੀ ਵਪਾਰੀਆਂ ਨਾਲ ਗੱਲਬਾਤ ਕਰਦੇ ਹਾਂ ਔਰ ਬਾਜ਼ਾਰ ਨੂੰ ਕੀ ਕੀ ਦਿੱਕਤ ਆ ਰਹੀ ਹੈ ਔਰ ਖਾਸ ਕਰਕੇ ਹੌਜ਼ਰੀ ਵਪਾਰੀ ਕਿਉਂ ਇੰਨਾ ਨਾਰਾਜ਼ ਚੱਲ ਰਹੇ ਹੈ ਔਰ ਪ੍ਰਸ਼ਾਸਨ ਕਿਉਂ ਕੜੀ ਕਾਰਵਾਈ ਨਹੀਂ ਕਰ ਰਿਹਾ। ਹੌਜ਼ਰੀ ਵਪਾਰੀ ਲਗਾਤਾਰ ਹੋ ਰਹੀਆਂ ਇਹਨਾਂ ਵਾਰਦਾਤਾਂ ਤੋਂ ਇੰਨੇ ਜ਼ਿਆਦਾ ਦੁਖੀ ਔਰ ਪਰੇਸ਼ਾਨ ਹੋ ਚੁੱਕੇ ਨੇ। ਹੁਣ ਉਹ ਕਹਿੰਦੇ ਹੋਏ ਦਿਖਾਈ ਦੇ ਰਹੇ ਨੇ ਕਿ ਅਸੀਂ ਆਪਣਾ ਕੰਮਕਾਰ ਕਰੀਏ ਜਾਂ ਫਿਰ ਅਜਿਹੇ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖੀਏ, ਨਿਗਾਹ ਰੱਖੀਏ। ਬਾਜ਼ਾਰ ਦੇ ਵਿੱਚ ਲਗਾਤਾਰ ਰਾਜੂ ਵੀਰ ਜੀ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਹੁਣ ਤਾਂ ਇਹ ਮਾਮਲਾ ਚਾਰ ਪੰਜ ਜਿਹੜੀਆਂ ਲਗਾਤਾਰ ਆ ਹਫਤੇ ਦੇ ਵਿੱਚ ਵਾਰਦਾਤਾਂ ਹੋ ਚੁੱਕੀਆਂ।
ਹਾਂ ਬਿਲਕੁਲ, ਮੈਂ ਸਮਝਦਾ ਵਾਂ ਕਿ ਜਿੱਥੇ ਕਿਉਂਕਿ ਦੋ ਮਹੀਨੇ ਦਾ ਸਿਰਫ ਸੀਜ਼ਨ ਹੁੰਦਾ ਵਾ, ਤੇ ਆਪਾਂ ਦੋ ਮਹੀਨੇ ਵੀ ਨਾ ਗਿਣੀਏ, ਸਿਰਫ ਸੱਠ ਜਾਂ ਪੰਜਾਹ ਦਿਨ ਸਾਨੂੰ ਸਿਰਫ ਪੂਰੇ ਸਾਲ ਦੀਆਂ ਰੋਟੀਆਂ ਕਮਾਉਣ ਵਾਸਤੇ, ਸਾਡੇ ਪਰਿਵਾਰਾਂ ਦੇ ਪਾਲਣ ਪੋਸ਼ਣ ਪਾਲਣ ਪੋਸ਼ਣ ਪੋਸ਼ਣ ਵਾਸਤੇ ਸਾਨੂੰ ਪੰਜਾਹ ਦਿਨ ਮਿਲਦੇ ਨੇ। ਤੇ ਇਹਦੇ ਵਿੱਚ ਜਿਹੜੇ ਸ਼- ਸ਼ਰਾਰਤੀ ਅਨਸਰ ਹੈਗੇ ਨੇ, ਉਹ ਬਹੁਤ ਜ਼ਿਆਦਾ ਉਹਨਾਂ ਦਾ ਕਹਿਰ ਹੀ ਸਮਝ ਲਓ, ਕਹਿਰ ਹੀ ਹੈ ਸਾਡੇ ਵਪਾਰੀਆਂ ਤੇ ਕਿ ਅਸੀਂ ਰੁਪਈਆ ਰੁਪਈਆ ਦਸ ਦਸ ਰੁਪਏ ਕਮਾਉਣ ਵਾਸਤੇ ਅਸੀਂ ਸਾਰੀ ਦਿਹਾੜੀ ਸਾਰੀ ਦਿਹਾੜੀ ਬਹਿੰਦੇ ਹਾਂ, ਮਗਰ ਉਹ ਆਉਂਦੇ ਨੇ, ਇੱਕ ਮਿੰਟ 'ਚ ਬੋਰਾ ਚੱਕ ਕੇ ਲੈ ਜਾਂਦੇ ਨੇ, ਇੱਕ ਮਿੰਟ 'ਚ ਇਹ ਲੈ ਕੇ ਜਾਂਦੇ। ਤੇ ਮੈਂ ਪ੍ਰਸ਼ਾਸਨ ਨਾਲ ਵੀ ਸਾਡੀ ਗੱਲ ਹੋਈ ਹੈ, ਐਮਐਲਏ ਸ਼ੋਭਰਾ ਸ਼ਾਹ ਪੱਪੀ ਨੂੰ ਵੀ ਅਸੀਂ ਇਹ ਬੇਨਤੀ ਕੀਤੀ ਹੈ ਕਿ ਇਹ ਜੋ ਤਿੰਨ ਨੰਬਰ ਡਿਵੀਜ਼ਨ ਨੰਬਰ ਤਿੰਨ ਥਾਣੇਦਾਰ ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੂੰ ਵੀ ਕਿਹਾ ਕਿ ਕੁਝ ਨਾ ਕੋਈ ਪੀਸੀਆਰ ਵਧਾਈ ਜਾਵੇ ਤਾਂ ਕਿ ਇੱਥੇ ਜਿਹੜੇ ਸਾਡੇ ਵਪਾਰੀ ਨੇ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਬਲੈਂਕਟ ਐਸੋਸੀਏਸ਼ਨ ਦੇ ਅਸੀਂ ਨੁਮਾਇੰਦਗੀ ਵੀ ਜਿੱਥੇ ਨੁਮਾਇੰਦਗੀ ਵੀ ਕਰਦੇ ਹਾਂ, ਉੱਥੇ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਐਮਐਲਏ ਸਾਹਿਬ ਨੂੰ ਕਹੀਏ ਕਿ ਭਾਈ ਇੱਥੇ ਪ੍ਰਸ਼ਾਸਨ ਨੂੰ ਵੀ ਕਿਹਾ ਸੀ, ਜਗਦੀਪ ਜੀ ਨੂੰ ਵੀ ਮੇਰੀ ਗੱਲ ਹੋਈ ਕਿ ਕੋਈ ਨਾ ਕੋਈ ਇੱਥੇ ਪੀਸੀਆਰ ਦੀ ਥੋੜ੍ਹੀ ਜਿਹੀ, ਕਿਉਂਕਿ ਤੁਹਾਨੂੰ ਪਤਾ ਕਿ ਥਾਣੇ ਦੇ ਵਿੱਚ ਪੁਲਿਸ ਘੱਟ ਹੈਗੀ ਹੈ, ਉਹ ਵੀ ਵਿਚਾਰੇ ਮਜਬੂਰ ਨੇ।
ਹੂੰ ਹੂੰ ਹੂੰ
ਅਸੀਂ ਐਮਐਲਏ ਸਾਹਿਬ ਨੂੰ ਕਹਾਂਗੇ ਇੱਥੇ ਸੀਜ਼ਨ ਸੀਜ਼ਨ ਕਾਰਨ ਘੱਟੋ ਘੱਟ ਦੇ ਮੁਲਾਜ਼ਮ ਥੋੜ੍ਹੇ ਵੱਧ, ਤਿੰਨ ਨੰਬਰ ਡਿਵੀਜ਼ਨ ਦੇ ਵਿੱਚ ਮੁਲਾਜ਼ਮ ਵੱਧ ਭੇਜੇ ਜਾਣ ਤਾਂ ਕਿ ਉਹ ਬਾਜ਼ਾਰਾਂ ਦੇ ਵਿੱਚ ਗਸ਼ਤ ਕਰਨ ਤੇ ਜਿਹੜੀਆਂ ਇੱਦਾਂ ਦੀਆਂ ਵਾਰਦਾਤਾਂ ਨੂੰ ਅਸੀਂ ਰੋਕ ਅਹ ਰੋਕ ਰੋਕ ਲਾਈ ਜਾ ਜਾ ਸਕੇ।
ਬਿਲਕੁਲ। ਇੱਕ ਚੀਜ਼ ਹੋਰ ਮੈਂ ਦੇਖੀ, ਜਿੱਦਾਂ ਏਕੇ ਵਾਲਿਆਂ ਨਾਲ ਹੋਇਆ ਹੈਗਾ ਹੈ ਨਾ, ਉਹ ਲੇਡੀਜ਼ ਵੀ ਮੈਂ ਕਹਿੰਦਾ ਗੈਂਗ ਬਣਾਉਂਦੀਆਂ ਨੇ, ਗੈਂਗ ਬਣਾ ਕੇ ਉਹ ਵੀ ਅਹ, ਹੱਥ ਸਾਫ਼ ਕਰਦੀਆਂ ਨੇ, ਲੋਕਾਂ ਦੀਆਂ ਜੇਬਾਂ ਕੱਟਦੀਆਂ ਨੇ।
ਬਿਲਕੁਲ ਜੀ ਬਿਲਕੁਲ, ਬੜੀ ਮੰਦਭਾਗੀ ਹੈ ਤੇ ਚੀਜ਼ ਜਿਹੜੀ ਆਪਣੇ ਸਾਡੇ ਏਕੇ ਫੈਬਰਿਕ ਵਾਲੇ ਵਿਚਾਰੇ ਇੰਨੀ ਮਿਹਨਤ ਨਾਲ ਕੰਮ ਕਰਦੇ ਨੇ ਤੇ ਬਾਹਰ ਅਸੀਂ ਮਾਲ ਲਾਉਂਦੇ ਹਾਂ ਲੋਕਾਂ ਨੂੰ ਡਿਸਪਲੇ ਕਰਨ ਵਾਸਤੇ, ਮਗਰ ਉਹ ਆਪਣੀ ਸ਼ਾਤਰ ਐਸੇ ਨੇ, ਪਤਾ ਨਹੀਂ ਕਿੱਦਾਂ ਉਹ ਗਰੋਹ ਬਣਾ ਕੇ ਅੱਖਾਂ ਦੇ ਅੱਖਾਂ ਇਸ਼ਾਰਿਆਂ ਦੇ ਵਿੱਚ ਇੱਕ ਪਿੱਛੇ ਖੜਾ ਹੁੰਦਾ, ਇੱਕ ਤੇ ਇੱਕ ਆਂਦਾ ਵਾ। ਉਹ ਕੈਮਰੇ 'ਚ ਵੀਡੀਓ ਦੇਖੀ ਵਾ, ਸਮਝ ਵੀ ਨਹੀਂ ਆਉਂਦਾ ਕਿਸੇ ਜੈਂਟਲਮੈਨ ਪਰਸਨ ਵੀ ਇੱਕ ਐਕਟਿਵਾ ਦੇ ਪਿੱਛੇ, ਮੈਂ ਏਕੇ ਫੈਬਰਿਕ ਦੇ ਬਾਹਰ ਵੀਡੀਓ ਆਈ ਸੀਗੀ, ਜੈਂਟਲਮੈਨ, ਲੇਡੀਜ਼, ਜੈਂਟਸ, ਇੱਕ ਬੱਚਾ ਬਿਠਾਇਆ ਹੈ, ਉਹ ਕੰਬਲ ਅੱਗੇ ਰੱਖ ਲਿਆ ਉਹਨਾਂ ਨੇ, ਹੌਲੀ ਹੌਲੀ ਐਕਟਿਵਾ ਲਾ ਕੇ ਦੂਜੀ ਗਲੀ 'ਚ ਲੈ ਗਏ, ਜਨਾਨੀ ਨੇ ਹੱਥ ਸਾਫ਼ ਕੀਤਾ ਤੇ ਉਹ ਗਏ ਉਹ ਗਏ।
ਹਾਂ ਹਾਂ
ਮਗਰ ਆਪਾਂ ਹੁਣ ਇਹ 'ਚ ਪਛਾਣ ਸ਼ਰਾਰਤੀ ਅਨਸਰਾਂ ਦੀ ਪਛਾਣ ਨਹੀਂ ਹੋ ਸਕਦੀ ਨਾ ਇਹਦੇ ਵਿੱਚ। ਹੁਣ ਕਹਿੰਦੇ ਵਿੱਚ ਰਾਖਸ਼ ਛੁਪਿਆ ਹੋਇਆ ਜਾਂ ਮੇਰੇ ਵਿੱਚ ਰਾਖਸ਼ ਹੈ, ਤੁਹਾਡੇ ਅੰਦਰ ਕੀ ਹੈ ਜਾਂ ਮੇਰੇ ਅੰਦਰ ਕੀ ਹੈ। ਅਸੀਂ ਤਾਂ ਵ- ਵਪਾਰੀ ਜਿਹੜੇ ਵੀ ਆਉਂਦੇ, ਅਸੀਂ ਤਾਂ ਉਹਨਾਂ ਰੱਬ ਦਾ ਰੂਪ ਸਮਝਦੇ ਹਾਂ ਕਿ ਸਾਡੇ ਕੋਲ ਆਏ ਨੇ, ਸਾਨੂੰ ਚਾਰ ਪੈਸੇ ਵਟਾ ਕੇ ਜਾਣਗੇ ਤੇ ਅਸੀਂ ਉਹਨਾਂ ਉਹਨਾਂ ਦੇ ਪੈਸੇ ਵੱਟੀਏ। ਮਗਰ ਉਹਨਾਂ ਦੇ ਰੂਪ ਦੇ ਵਿੱਚ ਜਿਹੜੀ ਸ਼ਰਾ- ਸ਼ਰਾਰਤੀ ਅਨਸਰ ਜਿਹੜੇ ਆਪਣੇ ਇਹ ਗਲਤ ਹਰਕਤਾਂ ਕਰਨ ਵਾਸਤੇ, ਸਾਡੇ ਚੋਰੀਆਂ ਕਰਨ ਵਾਸਤੇ ਆਉਂਦੇ ਨੇ, ਮਗਰ ਉਹਦੇ ਦੇ ਸਾਨੂੰ ਆਪ ਵੀ ਬੜੀ ਚਿੰਤਾ ਹੋ ਰਹੀ ਆ। ਸਾਡੀ ਐਸੋਸੀਏਸ਼ਨ ਮਾਰਕੀਟ ਨੂੰ ਬੜੇ ਸਾਰੇ ਵਪਾਰੀ ਬੜੇ ਤੰਗ ਨੇ ਤੇ ਅਸੀਂ ਬੇਨਤੀ ਕੀਤੀ ਐਮਐਲਏ ਸਾਹਿਬ ਨੂੰ ਵੀ ਤੇ ਐਸਐਚਓ ਸੰਬੰਧਿਤ ਡਿਵੀਜ਼ਨ ਨੰਬਰ ਤਿੰਨ ਥਾਣੇ ਦਾ ਐਸਐਚਓ ਸਾਹਿਬ ਨੂੰ ਸੰਬੰਧਿਤ ਕਿ ਇਹਦੀ ਕੋਈ ਨਾ ਕੋਈ ਅਸੀਂ ਜਲਦੀ ਇਹਦੀ ਮੀਟਿੰਗ ਕਰਕੇ ਤੇ ਜਲਦੀ ਉੱਥੇ ਗਸ਼ਤ ਵਧਾਈ ਜਾਏਗੀ ਤੇ ਮੁਲਾਜ਼ਮ ਵੀ ਐਮਐਲਏ ਸਾਹਿਬ ਨੂੰ ਕਿਹਾ ਕਿ ਮੁਲਾਜ਼ਮ ਭੇਜੋ ਤਾਂ ਕਿ ਥੋੜਾ ਦੋ ਤੋਂ ਤਾਂ ਕੰਮ ਵੀ ਸਾਡਾ ਮੈਨੂੰ ਲੱਗਦਾ ਇੱਕ ਮਹੀਨੇ ਦਾ ਕੰਮ ਰਹੇਗਾ ਸਾਡਾ ਸਿਰਫ, ਕਿਉਂਕਿ ਤੇਰਾਂ ਜਨਵਰੀ ਤੱਕ ਬੂਮ ਹੁੰਦਾ, ਉਸ ਤੋਂ ਬਾਅਦ ਥੋੜਾ ਕੰਮ ਸਲੋ ਹੋ ਜਾਂਦਾ ਤੇ ਆ ਪੰਦਰਾਂ ਵੀਹ ਪੱਚੀ ਦਿਨ ਹੈਗੇ ਨੇ, ਸਾਡਾ ਸਾਥ ਦਿਓ ਐਮਐਲਏ ਸਾਹਿਬ ਤੇ ਪ੍ਰਸ਼ਾਸਨ ਵੀ, ਤੇ ਇੱਥੇ ਗਸ਼ਤ ਵਧਾ ਕੇ ਤਾਂ ਕਿ ਆਪਾਂ ਵਪਾਰੀਆਂ ਨੂੰ ਸੁੱਖ ਦਾ ਸਾਹ ਲੈ ਸਕੀਏ।
ਤੇ ਹੁਣ ਕੀ ਆਸ਼ਵਾਸਨ ਮਿਲਿਆ ਵੀ ਹਾਂ ਇੱਥੇ ਹੱਲ ਕੀਤਾ ਜਾਏਗਾ?
ਬਿਲਕੁਲ ਜੀ ਬਿਲਕੁਲ, ਐਮਐਲਏ ਸਾਹਿਬ ਹਮੇਸ਼ਾ ਜਿੱਦਾਂ ਹਲਕੇ ਸੈਂਟਰ ਦੀ ਵੱਧ ਚੜ੍ਹ ਕੇ ਸੇਵਾ ਕਰਦੇ ਪਏ ਨੇ, ਤੁਸੀਂ ਦੇਖ ਹੀ ਲਿੱਤਾ, ਭਾਵੇਂ ਲੋਕਾਂ ਦੇ ਘਰੇ ਪਾਣੀ ਆਣ, ਗੰਦੇ ਪਾਣੀ ਦੇ ਵਿੱਚ ਪੰਜ ਪੰਜ ਫੁੱਟ ਤੇ ਖੜੇ ਰਹਿੰਦੇ ਨੇ ਆਪ ਹੀ, ਤੇ ਸੇਵਾ ਦਾ ਜਜ਼ਬਾ ਉਹਨਾਂ ਦੇ ਵਿੱਚ ਇੱਕ ਸੇਵਾ ਕਰਨ ਦਾ, ਤੇ ਕੋਈ ਗੱਲ ਵੀ ਅਣਗੌਲਿਆ ਨਹੀਂ ਕਰਦੇ ਸਾਡੀ।
ਹੂੰ।
ਖਾਸ ਕਰਕੇ ਮੈਂ ਆਪਣੇ ਆਪ ਨੂੰ ਖੁ- ਖੁਸ਼ਕਿਸਮਤ ਸਮਝਦਾ ਕਿ ਜੇ ਜਿਹੜੀ ਗੱਲ ਮੈਂ ਕਹਾਂ ਉਹ ਮੇਰੀ ਪਹਿਲ ਦੇ ਆਧਾਰ ਤੇ ਪੂਰੀ ਕਰਦੇ ਨੇ ਤੇ ਮੈਨੂੰ ਵਿਸ਼ਵਾਸ ਵੀ ਹੈ ਕਿ ਐਮਐਲਏ ਸਾਹਿਬ ਜਲਦੀ ਆ ਕੇ ਐਸੋਸੀਏਸ਼ਨ ਨਾਲ ਮੀਟਿੰਗ ਵੀ ਕਰਨਗੇ ਤੇ ਸੰਬੰਧਿਤ ਮੇਰੇ ਸਾਹਮਣੇ ਐਸਐਚਓ ਸਾਹਿਬ ਨੂੰ ਫੋਨ ਵੀ ਕਰਤਾ ਕਿ ਗਸ਼ਤ ਵੀ ਤੁਹਾਨੂੰ ਬਹੁਤ ਜਲਦੀ ਇੱਥੇ ਗਸ਼ਤ ਦੇਖਣ ਨੂੰ ਮਿਲੇਗੀ ਪ੍ਰਸ- ਅ, ਪੁਲਿਸ ਪ੍ਰਸ਼ਾਸਨ ਦੀ। ਤੇ ਮੈਨੂੰ ਲੱਗਦਾ ਕਿ ਆਸ ਹੈ ਕਿ ਇਹ ਜਿਹੜੀਆਂ ਅ, ਹਰਕਤਾਂ ਕਰਦੇ ਨੇ ਜਿਹੜੇ ਚੋ ਚੋਰ ਉਚੱਕੇ, ਉਹ ਜਲਦੀ ਬੰਦ ਹੋਣਗੀਆਂ।
ਬਾਜ਼ਾਰ ਨੂੰ ਰਾਹਤ ਮਿਲੇਗੀ ਕਿਉਂਕਿ ਇਸ ਐਸੋਸੀਏਸ਼ਨ ਵੱਲੋਂ ਵਿਧਾਇਕ ਸਾਹਿਬ ਤੱਕ ਔਰ ਥਾਣਾ ਮੁਖੀ ਤੱਕ ਜਿਹੜੀ ਹੈ ਆਪਣੀ ਸਮੱਸਿਆ ਪਹੁੰਚਾ ਦਿੱਤੀ ਗਈ ਹੈ। ਜਰਾ ਮਾਫ ਕਰਨਾ, ਪੂਰਾ ਹੌਜ਼ਰੀ ਵਪਾਰੀ ਜਿਹੜੇ ਇੱਥੇ ਬੈਠੇ ਨੇ, ਬਾਜ਼ਾਰ ਹੈ, ਗੜ ਹੈ, ਉਹ ਪਰੇਸ਼ਾਨ ਨੇ ਕਿ ਕੰਮ ਕਰਨ ਜਾਂ ਫਿਰ ਇਦਾਂ ਦੇ ਸ਼ਰਾਰਤੀ ਅਨਸਰਾਂ ਤੇ ਨਿਗਾਹ ਰੱਖਣ। ਤੁਹਾਨੂੰ ਦਿੱਕਤ ਨਹੀਂ ਆਉਂਦੀ ਵੀ ਤੁਸੀਂ ਆਪਣਾ ਕੰਮਕਾਰ ਕਰੋ ਕਿ ਬਾਹਰ ਇੰਨੇ ਇਹੋ ਜਿਹੇ ਲੋਕਾਂ ਤੇ ਨਿਗਾਹ ਰੱਖੋ, ਕੰਮ ਤੇ ਫਰਕ ਨਹੀਂ ਪੈਂਦਾ?
ਦੇਖੋ ਜੀ, ਇਹ ਇਹ ਗਊਸ਼ਾਲਾ ਦੀ ਸਮੱਸਿਆ ਨਹੀਂ ਹੈਗੀ, ਇਹ ਪੂਰੇ ਲੁਧਿਆਣੇ ਸਮੱਸਿਆ। ਗੁੜ ਮੰਡੀ ਲੈ ਲਓ, ਚੌੜਾ ਬਾਜ਼ਾਰ ਲੈ ਲਓ, ਜਿੱਥੇ ਜਿੱਥੇ ਰਸ਼ ਹੁੰਦਾ ਹੈ, ਇਹ ਚੀਜ਼ ਦਾ ਫਾਇਦਾ ਉਠਾਉਂਦੇ ਉਠਾਉਂਦੇ ਨੇ। ਇਸ ਕਰਕੇ ਸਰਕਾਰ ਨੂੰ ਥੋੜਾ ਚੌਕਸ ਹੋਣਾ ਚਾਹੀਦਾ, ਠੀਕ ਹੈ ਜੀ। ਦੇਖੋ ਜੀ, ਅਸੀਂ ਦੁਕਾਨਦਾਰ ਕੀ ਕਰ ਸਕਦੇ ਹਾਂ? ਅਸੀਂ ਆਪਣਾ ਕਸਟਮਰ ਦੇਖੀਏ ਜਾਂ ਦੁਕਾਨ ਅਹ ਵੀ ਇਹਨਾਂ ਨੂੰ ਦੇਖੀਏ? ਸਾਡਾ ਸਾਡਾ ਇਹਨਾਂ ਨੂੰ ਦੇਖਣ ਦਾ ਕੰਮ ਨਹੀਂ ਹੈਗਾ, ਇਹ ਦੇਖਣਾ ਕੰਮ ਗੌਰਮੈਂਟ ਦਾ। ਗੌਰਮੈਂਟ ਇਹ ਸਮੱਸਿਆ ਹੱਲ ਕਰ ਸਕਦੀ ਹੈ ਜਦੋਂ ਆਪਣਾ ਕੋਈ ਸਰਕਾਰੀ ਵੀ ਸਰਕਾਰੀ ਕੋਈ ਨਾ ਕੋਈ ਬੰਦਾ ਇੱਥੇ ਖੜੇ ਹੋਣੇ ਚਾਹੀਦਾ, ਦੋ ਤਿੰਨ ਬੰਦੇ।
ਹਾਂ, ਪੁਲਿਸ ਮੁਲਾਜ਼ਮ ਤੈਨਾਤ ਹੋਣਗੇ।
ਹਾਂ, ਪੁਲਿਸ ਮੁਲਿਆ- ਮੁਲਾਜ਼ਮ ਹਰ ਟਾਈਮ ਹੋਣੇ ਚਾਹੀਦੇ ਨੇ ਹਰੇਕ ਚੌਕ ਵਿੱਚ। ਇਹ ਨਹੀਂ ਹੈ ਵੀ ਇਕੱਲੀ ਗਊਸ਼ਾਲਾ, ਗੁੜ ਮੰਡੀ ਲੈ ਲਓ, ਚੌੜੇ ਲੈ ਲਓ, ਘੰਟਾ ਘਰ ਲੈ ਲਓ, ਇਹ ਨਹੀਂ ਇਕੱਲੀ ਗਊਸ਼ਾਲਾ ਦਾ, ਸਾਰੇ ਦੀ ਸਾਰੀ ਲੁਧਿਆਣੇ ਸਮੱਸਿਆ।
ਪਰ ਇੱਥੇ ਸ਼ਿਕਾਇਤਾਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਨੇ, ਰੋਜ਼ ਕਿਸੇ ਨਾ ਕਿਸੇ ਦੁਕਾਨ ਤੋਂ ਸਮਾਨ ਜਿਹੜਾ ਚੋਰੀ ਹੋ ਰਿਹਾ।
ਉਹ ਤੇ ਆਣੀ ਆਣਗੇ, ਕਮਾਲ ਦੀ ਗੱਲ ਹੈ। ਤੁਸੀਂ ਕਹਿੰਦੇ ਸ਼ਿਕਾਇਤਾਂ, ਸ਼ਿਕਾਇਤਾਂ ਦਾ ਅੰਬਾਰ ਹੈਗਾ ਇਹਦਾ। ਕਮਾ ਅੰਬਾਰ ਹੈ।
ਅੰਬਾਰ ਹੈ।
ਤੁਸੀਂ ਇਹ ਸਮੱਸਿਆ ਇਹ ਹੱਲ ਦੇਖੋ ਜੀ, ਇਹ ਜਿਸ ਤਰ੍ਹਾਂ ਮਾਨ ਸਰਕਾਰ ਹੈ, ਇਹ ਮਾਨ ਸਰਕਾਰ ਨੂੰ ਥੋੜਾ ਗੌਰ ਕਰਨਾ ਚਾਹੀਦਾ। ਇਹ ਨਹੀਂ ਹੈ ਵੋਟਾਂ ਟਾਈਮ ਆਪ ਆ ਜਾਂਦੇ ਆ ਤੇ ਇਹ ਇਹ ਟਾਈਮ ਕੋਈ ਨਹੀਂ ਆਉਂਦੇ। ਇਹ ਟਾਈਮ ਤੇ ਦੇਖੋ ਜੀ, ਆਮ ਲੋਕ ਆਮ ਲੋਕ ਵੋਟ ਦਿੰਦੇ ਨੇ, ਆਮ ਲੋਕਾਂ ਦੀ ਸਮੱਸਿਆ ਨਹੀਂ ਹੱਲ ਕਰੋਗੇ, ਕਿਹਦੀ ਕਰੋਗੇ, ਦੱਸੋ?
ਬਿਲਕੁਲ, ਔਰ ਖਾਸ ਕਰਕੇ ਤੁਹਾਡਾ ਤਾਂ ਵਪਾਰ ਹੀ ਜਿਹੜਾ ਸੀਜ਼ਨ ਦਾ ਵਪਾਰ ਹੈਗਾ ਔਰ ਸੀਜ਼ਨ 'ਚ ਹੀ ਚੱਲਣਾ।
ਹਾਂਜੀ ਹਾਂਜੀ ਹਾਂਜੀ।
ਗਰਮੀਆਂ 'ਚ ਤਾਂ ਵੈਸੇ ਹੀ ਸਭ ਵਿਹਲੇ ਬੈਠੇ ਹੁੰਦੇ ਆ।
ਉਹ ਨਹੀਂ, ਵਪਾਰ ਦੀ ਗੱਲ ਛੱਡੋ ਜੀ, ਚੋਰੀ ਚੋਰੀ ਹੁੰਦੀ ਹੈ ਜੀ।
ਇਹ ਵੀ ਗੱਲ ਹੈ।
ਚਾਹੇ ਤੁਸੀਂ ਮੰਦੇ 'ਚ ਲੈ ਲਓ ਤੇ ਤੇਜ਼ੀਆਂ ਲੈ ਲਓ, ਜਿਹਦਾ ਨੁਕਸਾਨ ਹੁੰਦਾ ਉਹਨੂੰ ਪਤਾ ਲੱਗਦਾ, ਹੋਰ ਕਿਸੇ ਨੂੰ ਨਹੀਂ ਪਤਾ ਲੱਗਦਾ। ਜਿਹਦੇ ਦੇਖੋ ਜੀ, ਕੋਈ ਗਾਹਕ ਆ ਗਿਆ, ਉਹਦੇ ਪੈਸੇ ਚਲੇ ਗਏ, ਉਹ ਸਮਾਨ ਲੇਗਾ ਜਾਂ ਸਾਡੀ ਗਊਸ਼ਾਲਾ ਆਏਗਾ? ਕੋਈ ਸ- ਕੋਈ ਨਹੀਂ ਆਏਗਾ ਗਊਸ਼ਾਲਾ। ਗਊਸ਼ਾਲਾ ਉਦੋਂ ਆਏਗਾ ਜਦੋਂ ਅਸੀਂ ਸੇਫ ਸੇਫ ਹੋਵਾਂਗੇ।
ਬਹੁਤ ਵਧੀਆ ਗੱਲ ਹੈ। ਚੋਰੀ ਚੋਰੀ ਹੁੰਦੀ ਹੈ ਔਰ ਚਾਹੇ ਉਹ ਵਪਾਰੀ ਦੀ ਹੋਵੇ ਜਾਂ ਫਿਰ ਇੱਥੇ ਆਏ ਹੋਏ ਕਿਸੇ ਖਰੀਦਾਰ ਦੀ, ਗ੍ਰਾਹਕ ਦੀ। ਔਰ ਇਸ ਸਮੱਸਿਆ ਦਾ ਹੱਲ ਸਿਰਫ ਲੋਕਲ ਪ੍ਰਸ਼ਾਸਨ ਕੋਲ ਹੈ, ਪੁਲਿਸ ਕੋਲ ਹੈ, ਜਾਂ ਫਿਰ ਦੁਕਾਨਦਾਰ ਹੁਣ ਥੋੜੇ ਜਿਹੇ ਸੁਚੇਤ ਹੋਣਗੇ। ਕੋਸ਼ਿਸ਼ ਕਰ ਰਹੇ ਹਾਂ ਕਿ ਅਜਿਹੇ ਸ਼ਰਾਰਤੀ ਅਨਸਰਾਂ ਤੇ ਨਕੇਲ ਪਾਈ ਜਾਵੇ। ਪਰ ਤੁਹਾਨੂੰ ਦੱਸ ਦਈਏ ਕਿ ਪੂਰਾ ਗਊਸ਼ਾਲਾ ਦਾ ਵਪਾਰੀ ਵਰਗ ਇਸ ਵਕਤ ਇਹੋ ਜਿਹੇ ਚੋਰਾਂ ਤੋਂ, ਠੱਗਾਂ ਤੋਂ ਨਾਰਾਜ਼ ਅਤੇ ਦੁਖੀ ਦਿਖਾਈ ਦੇ ਰਿਹਾ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.